ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ PR ਇੱਕ ਸੌ ਛੱਬੀ ਵੈਰਾਈਟੀ ਦੀ ਕਿ ਆਪਾਂ ਨੂੰ ਕਿਹੜੇ ਸਮੇਂ ਇਸ ਦੀ ਜਿਹੜੀ ਆਪਾਂ ਨੂੰ ਲਵਾਈ ਕਰਨੀ ਚਾਹੀਦੀ ਹੈ, ਤਾਂ ਜੋ ਜਿਹੜਾ ਆਪਾਂ ਇੱਕ ਵਧੀਆ ਬੰਪਰ ਝਾੜ ਲੈ ਸਕੀਏ। ਤੇ ਕਿਸਾਨ ਵੀਰੋ, ਚਾਹੇ ਕੋਈ ਵੀ ਵੈਰਾਈਟੀ ਹੈ, ਜੇਕਰ ਆਪਾਂ ਉਸ ਦੀ ਆਪਾਂ ਸਹੀ ਪਨੀਰੀ ਦੀ ਬਿਜਾਈ, ਸਹੀ ਆਪਾਂ ਝੋਨੇ ਦੀ ਲਵਾਈ ਕਰਦੇ ਹਾਂ ਸਹੀ ਸਮੇਂ ਤੇ, ਤਾਂ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਭਾਵੇਂ ਕਿ ਆਪਾਂ ਜਾਣਦੇ ਹਾਂ ਕਿ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਆਪਣਾ ਝਾੜ ਮੌਸਮ 'ਤੇ ਡਿਪੈਂਡ ਕਰਦਾ, ਪਰ ਫਿਰ ਵੀ ਕਿਸਾਨ ਵੀਰੋ, ਜੇਕਰ ਕੁਝ ਕੁ ਗਲਤੀਆਂ ਤੋਂ ਆਪਾਂ ਗਲਤੀਆਂ ਨਹੀਂ ਕਰਦੇ ਤਾਂ ਆਪਾਂ ਜਿਹੜਾ ਵਧੀਆ ਝਾੜ ਲੈ ਸਕਦੇ ਹਾਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਨੂੰ ਆਪਾਂ ਕਿਹੜੀ ਤਰੀਕ ਨੂੰ ਆਪਾਂ ਲਵਾਈ ਕਰਕੇ ਆਪਾਂ ਛੱਤੀ ਕੁਆਂਟਲ ਪਲੱਸ ਝਾੜ ਆਪਾਂ ਲੈ ਸਕਦੇ ਹਾਂ ਤੇ ਕਿਹੜੀ ਕਿਹੜੇ ਇਸ ਨੂੰ ਜਿਹੜੀਆਂ ਬਿਮਾਰੀਆਂ ਦਾ ਹਮਲਾ ਦੇਖਣ ਨੂੰ ਮਿਲਦਾ ਹੈ। ਤੇ ਬਾਕੀ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਤੇ ਕਿਸਾਨ ਵੀਰੋ, ਜਿਹੜੀ PR ਇੱਕ ਸੌ ਛੱਬੀ ਵੈਰਾਈਟੀ ਹੈ, ਪੰਜਾਬ agriculture ਲੁਧਿਆਣਾ ਯੂਨੀਵਰਸਿਟੀ ਦੀ ਸਿਫਾਰਸ਼ ਕੀਤੀ ਹੋਈ ਵੈਰਾਈਟੀ ਹੈ। ਤਾਂ ਜਿਹੜਾ ਇਹਦਾ ਟੋਟਲ ਸਮਾਂ ਹੈ ਇੱਕ ਸੌ ਵੀਹ ਦਿਨ, ਯਾਨੀ ਕਿ ਬੀਜ ਤੋਂ ਬੀਜ ਇਹਦਾ ਆਪਣਾ ਸਮਾਂ ਹੈ। ਤੇ ਜੇਕਰ ਆਪਾਂ ਲਵਾਈ ਦੀ ਗੱਲ ਕਰੀਏ, ਲਵਾਈ ਤੋਂ ਬਾਅਦ ਤਕਰੀਬਨ ਯਾਨੀ ਕਿ ਤਰਾਨਵੇਂ ਤੋਂ ਪਚਾਨਵੇਂ, ਛਿਆਨਵੇਂ, ਸਤਾਨਵੇਂ ਦਿਨ ਜਿਹੜੀ ਵੈਰਾਈਟੀ ਲੈ ਜਾਂਦੀ ਹੈ ਕੁਝ, ਕਿਉਂਕਿ ਜਿਹੜੀ ਆਪਣੀ ਕੋਈ ਵੀ ਵੈਰਾਈਟੀ ਇੱਕ ਸੌ ਵੀਹ ਦਿਨ ਨੈਟ ਸਮਾਂ ਨਹੀਂ ਲੈਂਦੀ। ਕੁਝ ਆਪਣੀ ਜ਼ਮੀਨ 'ਤੇ ਡਿਪੈਂਡ ਕਰਦਾ, ਕੁਝ ਆਪਣਾ ਮੌਸਮ 'ਤੇ ਡਿਪੈਂਡ ਕਰਦਾ, ਕਿਉਂਕਿ ਦਿਨ ਵੱਧ ਘੱਟ ਵੀ ਹੋ ਸਕਦੇ ਨੇ। ਜੇ ਆਪਾਂ ਖਾਦਾਂ ਜ਼ਿਆਦਾ ਲੰਮੇ ਸਮੇਂ ਤੱਕ ਖਿੱਚਦੇ ਹਾਂ ਤਾਂ ਜਿਹੜਾ ਆਪਣਾ ਵੈਰਾਈਟੀ ਚਾਹੇ ਕੋਈ ਵੀ ਹੈ, ਉਹ ਆਪਣਾ ਵੱਧ ਸਮਾਂ ਲੈ ਜਾਂਦੀ ਹੈ। ਜੇਕਰ ਮੌਸਮ ਥੋੜ੍ਹਾ ਗਰਮ ਰਹਿੰਦਾ ਤਾਂ ਜਿਹੜਾ ਆਪਣੀ ਵੈਰਾਈਟੀ ਦੋ ਦਿਨ ਆਪਣੇ ਅਗੇਤੀ ਵੀ ਪੱਕ ਸਕਦੀ ਹੈ। ਤਾਂ ਤਕਰੀਬਨ ਤਰਾਨਵੇਂ ਤੋਂ ਪਚਾਨਵੇਂ ਦਿਨ ਜਿਹੜਾ ਸਮਾਂ ਇੱਕ ਐਵਰੇਜ ਦਿਨ ਨੇ ਇਹ ਪੱਕਣ ਦੇ ਵਿੱਚ ਲੈਂਦੀ ਹੈ ਲਵਾਈ ਤੋਂ ਬਾਅਦ। ਤੇ ਜੇਕਰ ਕਿਸਾਨ ਵੀਰ ਆਪਾਂ ਇਹਦਾ ਲਵਾਈ ਦਾ ਸਮਾਂ ਦੇਖੀਏ ਕਿ ਆਪਾਂ ਕਿਹੜੀ ਤਰੀਕ ਨੂੰ ਲਵਾਈ ਕਰੀਏ ਤਾਂ ਜੋ ਜਿਹੜਾ ਆਪਣਾ ਝਾੜ ਨੱਬੇ ਮਣ ਪਲੱਸ, ਯਾਨੀ ਕਿ ਛੱਤੀ ਕੁਆਂਟਲ ਪਲੱਸ ਜਿਹੜਾ ਝਾੜ ਆਪਾਂ ਨੂੰ ਦੇਖਣ ਨੂੰ ਮਿਲੇ। ਪਰ ਆਪਣੇ ਕਈ ਕਿਸਾਨ ਵੀਰਾਂ ਦੇ ਝਾੜ ਆਉਂਦੇ ਵੀ ਹੈਗੇ ਨੇ, ਤਕਰੀਬਨ ਸੌ ਸੌ ਮਣ ਤੱਕ, ਅਠੱਤੀ ਚਾਲੀ ਕੁਆਂਟਲ ਤੱਕ ਜਿਹੜੇ ਝਾੜ ਆਪਣੇ ਕਿਸਾਨ ਵੀਰਾਂ ਨੇ ਇੱਕ ਸੌ ਛੱਬੀ ਵੈਰਾਈਟੀ 'ਤੇ ਲਏ ਹੋਏ ਨੇ। ਉਹ ਲਏ ਨੇ ਆਪਣੀਆਂ ਸਹੀ ਲਵਾਈ ਕਰਕੇ, ਸਹੀ ਆਪਣੇ ਖਾਦਾਂ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਕਿਉਂਕਿ ਇਹ ਵੀ ਤਕਰੀਬਨ ਜੇਕਰ ਆਪਾਂ ਮੰਨੀਏ ਤਾਂ ਤੀਹ ਤੋਂ ਪੈਂਤੀ ਪਰਸੈਂਟ ਜਿਹੜਾ ਆਪਣਾ ਇਸ 'ਤੇ ਡਿਪੈਂਡ ਕਰਦਾ, ਆਪਣੀ ਲਵਾਈ 'ਤੇ, ਆਪਣੀ ਖਾਦਾਂ ਦਾ ਪ੍ਰਬੰਧ 'ਤੇ ਅਤੇ ਆਪਣੇ ਜਿਹੜਾ ਪਾਣੀ ਦਾ ਪ੍ਰਬੰਧ। ਅਤੇ ਜੇ ਕਿਸਾਨ ਵੀਰ ਆਪਾਂ ਗੱਲ ਕਰੀਏ ਦੀ ਲਵਾਈ ਆਪਾਂ ਨੂੰ ਕਿੰਨੀ ਤਰੀਕ ਨੂੰ ਕਰਨੀ ਚਾਹੀਦੀ ਹੈ, ਅਤੇ ਕਿਸਾਨ ਵੀਰੋ, ਜਿਹੜੀ ਆਪਾਂ ਨੂੰ ਲਵਾਈ ਜਾਂ ਆਪਾਂ ਪਨੀਰੀ ਦੀ ਬਿਜਾਈ ਕਰੀਏ, ਆਪਾਂ ਲਵਾਈ ਨੂੰ ਦੇਖ ਕੇ ਹੀ ਆਪਾਂ ਨੂੰ ਪਨੀਰੀ ਦੀ ਬਿਜਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਇਹਦੇ ਵਿੱਚ ਪਨੀਰੀ ਦੀ ਜਿਹੜੀ ਉਮਰ ਹੈ, ਚੰਗੇ ਝਾੜ ਦੇ ਵਾਸਤੇ ਆਪਾਂ ਨੂੰ ਤਕਰੀਬਨ ਬਾਈ ਦਿਨਾਂ ਤੋਂ ਲੈ ਕੇ ਪੱਚੀ ਦਿਨ ਤੱਕ ਜੇਕਰ ਆਪਾਂ ਪਨੀਰੀ ਦੀ ਉਮਰ ਖੇਤ ਵਿੱਚ ਲਗਾਉਂਦੇ ਹਾਂ ਤਾਂ ਤਾਂ ਹੀ ਆਪਾਂ ਵਧੀਆ ਝਾੜ ਲੈ ਸਕਦੇ। ਜਿਵੇਂ ਹੀ ਆਪਣੀ ਜਿਹੜੀ ਪਨੀਰੀ ਤੀਹ ਦਿਨ ਤੋਂ ਉੱਪਰ ਜਾਂਦੀ ਹੈ ਤਾਂ ਜਿਹੜਾ ਇਹਦਾ ਝਾੜ ਘਟਣਾ ਸ਼ੁਰੂ ਹੋ ਜਾਂਦਾ। ਜਿਵੇਂ ਦੂਜੀਆਂ ਵੈਰਾਈਟੀਆਂ ਤਕਰੀਬਨ ਆਪਾਂ ਪੈਂਤੀ ਦਿਨ ਤੱਕ ਲਾ ਸਕਦੇ ਹਾਂ, ਇਹ ਇੱਕ ਸ਼ੋਰਟ ਟਰਮ ਵੈਰਾਈਟੀ ਹੈ, ਇਹਦੀ ਆਪਾਂ ਜਿਹੜੀ ਪਨੀਰੀ ਹੈ ਬਾਈ ਤੋਂ ਪੱਚੀ ਦਿਨਾਂ ਦੇ ਵਿੱਚ ਆਪਾਂ ਨੂੰ ਖੇਤ ਵਿੱਚ ਲਗਾਉਣੀ ਚਾਹੀਦੀ ਹੈ। ਬਾਕੀ ਜਿਹੜੀ ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਣਾ ਜਿਹੜੀ ਪਨੀਰੀ ਜਲਦੀ ਤਿਆਰ ਨਹੀਂ ਹੁੰਦੀ। ਕਿਸਾਨ ਵੀਰੋ, ਜੇਕਰ ਆਪਾਂ ਪੂਰਾ ਵਧੀਆ ਬੀਜ ਪਾਵਾਂਗੇ, ਆਪਾਂ ਸੋਧ ਕੇ ਬੀਜ ਪਾਵਾਂਗੇ, ਚੰਗੀਆਂ ਜਿਹੜੀਆਂ ਆਪਾਂ ਪੂਰੀਆਂ ਖਾਦਾਂ, ਜਦੋਂ ਆਪਾਂ ਬਿਜਾਈ ਪਨੀਰੀ ਦੀ ਕਰਦੇ ਹਾਂ ਅਤੇ ਪੂਰੀਆਂ ਖਾਦਾਂ ਪਾਵਾਂਗੇ, ਸਹੀ ਆਪਾਂ ਟਰੀਟਮੈਂਟ ਕਰਾਂਗੇ, ਤਾਂ ਬਹੁਤ ਵਧੀਆ ਜਿਹੜੀ ਆਪਣੀ ਪਨੀਰੀ ਵੀਹ ਦਿਨ ਤੋਂ ਪਲੱਸ ਜਿਹੜੀ ਬਾਈ ਪੱਚੀ ਦਿਨ ਦੀ ਤਿਆਰ ਹੋ ਜਾਂਦੀ ਹੈ। ਅਤੇ ਕਿਸਾਨ ਵੀਰੋ, ਜਿਹੜੀ ਇਹਦੀ ਪਨੀਰੀ ਹੈ ਬਾਈ ਤੋਂ ਪੱਚੀ ਦਿਨ ਦੀ ਆਪਾਂ ਲਗਾਉਣੇ ਆ, ਤਾਂ ਹੀ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਅਤੇ ਜਿਹੜੀ ਇਹਦੀ ਲਵਾਈ ਹੈ, ਜਿਹੜੀ ਕਿਸਾਨ ਵੀਰਾਂ ਦੀ ਲਵਾਈ ਹੈ ਪੰਦਰਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਦੇ ਦਰਮਿਆਨ ਜਿਹੜੇ ਆਪਣੇ ਕਿਸਾਨ ਵੀਰ ਝਾੜ ਆਪਣੀ ਪਨੀਰੀ ਦੀ ਲਵਾਈ ਕਰਦੇ ਨੇ, ਇੱਕ ਸੌ ਛੱਬੀ ਝੋਨੇ ਦੀ ਲਵਾਈ ਕਰਦੇ ਨੇ, ਪੰਦਰਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਜਿਹੜਾ ਆਪਣਾ ਬੈਸਟ ਟਾਈਮ ਮੰਨਿਆ ਜਾਂਦਾ ਚੰਗੇ ਝਾੜ ਦੇ ਵਾਸਤੇ। ਅਤੇ ਉਸੇ ਤਰੀਕੇ ਨਾਲ ਹੀ ਆਪਾਂ ਪਨੀਰੀ ਦੀ ਬਿਜਾਈ ਕਰਨੀ ਹੈ। ਜਿਹੜੀ ਪਨੀਰੀ ਦੀ ਬਿਜਾਈ ਫਿਰ ਆਪਾਂ ਵੀਹ ਜੂਨ ਤੋਂ ਲੈ ਕੇ ਪੱਚੀ ਜੂਨ ਦੀ ਆਪਾਂ ਜੇਕਰ ਪਨੀਰੀ ਦੀ ਬਿਜਾਈ ਕਰਦੇ ਹਾਂ, ਤਾਂ ਹੀ ਆਪਾਂ ਬਾਈ, ਪੱਚੀ, ਅਠਾਈ ਦਿਨ ਦੀ ਆਪਾਂ ਜਿਹੜੀ ਪਨੀਰੀ ਲਾ ਸਕਦੇ ਹਾਂ। ਤਾਂ ਪੱਚੀ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਦਾ ਜਿਹੜਾ ਆਪਣਾ ਇੱਕ ਬੈਸਟ ਸਮਾਂ ਹੈ ਝਾੜ ਦੇ ਵਿੱਚ। ਪਿਛਲੇ ਆਪਾਂ ਦੋ ਤਿੰਨ ਸਾਲ ਤਜਰਬਿਆਂ ਤੋਂ ਆਪਾਂ ਇਹ ਵੀ ਆਪਾਂ ਨੂੰ ਪਤਾ ਲੱਗਾ ਕਿ ਜਿਹੜਾ ਪਨੀ ਪਿਛਲੇ ਯਾਨੀ ਕਿ ਪੰਦਰਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਇੱਕ ਆਪਣਾ ਬੈਸਟ ਸਮਾਂ ਹੈ ਚੰਗੇ ਝਾੜ ਦੇ ਵਾਸਤੇ। ਅਤੇ ਜਿਹੜੀ ਪਨੀਰੀ ਦੀ ਉਮਰ ਹੈ, ਉਹ ਵੀ ਆਪਾਂ ਨੂੰ ਬਾਈ ਤੋਂ ਪੱਚੀ ਦਿਨ ਦੀ ਜਿਹੜੀ ਆਪਾਂ ਲਗਾਉਣੇ ਆ, ਤਾਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਅਤੇ ਪਨੀਰੀ ਦੀ ਜਿਹੜੀ ਬਿਜਾਈ ਹੈ ਵੀਹ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ ਆਪਣਾ ਕਰ ਸਕਦੇ ਹਾਂ, ਤਾਂ ਹੀ ਆਪਾਂ ਬਾਈ ਤੋਂ ਪੱਚੀ ਦਿਨ ਦੀ ਪਨੀਰੀ ਆਪਾਂ ਖੇਤ ਵਿੱਚ ਲਾ ਸਕਦੇ ਹਾਂ। ਅਤੇ ਜੇਕਰ ਕਿਸਾਨ ਵੀਰਾਂ ਦੀ ਆਪਾਂ ਬਿਮਾਰੀਆਂ ਦੀ ਗੱਲ ਕਰੀਏ, ਜਿਹੜੇ ਆਪਣੇ ਝੁਲਸ ਰੋਗ ਦੇ ਤਕਰੀਬਨ ਜਿਹੜੇ ਦਸ ਤਰ੍ਹਾਂ ਦੇ ਜੀਵਾਣੂ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੇ ਸੱਤ ਕਿਸਮਾਂ ਦੇ ਜੀਵਾਣੂ ਦਾ ਜਿਹੜਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ ਵੈਰਾਈਟੀ, ਯਾਨੀ ਕਿ ਜਿਹੜੇ ਸੱਤ ਤਰ੍ਹਾਂ ਦੇ ਜੀਵਾਣੂ ਦਾ ਜਿਹੜਾ ਟਾਕਰਾ ਕਰਦੀ ਹੈ। ਅਤੇ ਜਿਹੜੇ ਆਪਣੇ ਝੁਲਸ ਰੋਗ, ਕਈ ਵੀਰਾਂ ਨੂੰ ਇਸ ਬਾਰੇ ਵੀ ਨਹੀਂ ਪਤਾ ਹੁੰਦਾ ਵੀ ਝੁਲਸ ਰੋਗ ਹੁੰਦਾ ਕਿਹੜਾ, ਜਿਹਨੂੰ ਆਪਾਂ ਬੀ ਐਲ ਬੀ ਵੀ ਕਹਿੰਦੇ ਹਾਂ। ਜਿਹੜੇ ਦੇ ਲੱਛਣ ਹੁੰਦੇ ਨੇ ਕਿਸਾਨ ਵੀਰੋ, ਜਿਹੜੇ ਆਪਣੇ ਪੱਤਿਆਂ 'ਤੇ ਫਿਰ ਜਿਵੇਂ ਤੁਸੀਂ ਪਿਕਚਰ ਦੇ ਵਿੱਚ ਦੇਖ ਰਹੇ ਹੋ, ਜਿਹੜੀਆਂ ਆਪਣੀਆਂ ਪੱਤਿਆਂ 'ਤੇ ਹਰੀਆਂ, ਪੀਲੀਆਂ ਜਾਂ ਧਾਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹੜੀਆਂ ਫਿਰ ਲੰਬਾਈ ਅਤੇ ਚੌੜਾਈ ਵੱਲ ਵੱਧਦੀਆਂ ਨੇ, ਅਤੇ ਜਿਹੜਾ ਪੱਤਾ ਆਪਣਾ ਫਿਰ ਨੋਕ ਤੋਂ ਸੁੱਕਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਉੱਪਰਲੇ ਪਾਸੋਂ ਜਿਹੜਾ ਪੱਤਾ ਆਪਣਾ ਸੁੱਕਣਾ ਸ਼ੁਰੂ ਹੋ ਜਾਂਦਾ, ਹੌਲੀ ਹੌਲੀ ਪੱਤਾ ਜਿਹੜਾ ਚਿੱਟਾ ਹੋ ਜਾਂਦਾ। ਅਤੇ ਜਦੋਂ ਜ਼ਿਆਦਾ ਬਿਮਾਰੀ ਵੱਧ ਜਾਂਦੇ ਨੇ ਅਤੇ ਜਿਹੜੇ ਆਪਣੇ ਸਿੱਟੇ ਨੇ, ਜਿਹੜੇ ਆਪਣੇ ਦਾਣੇ ਖਾਲੀ ਰਹਿ ਜਾਂਦੇ ਨੇ, ਜਿਹਦੇ ਨਾਲ ਆਪਣਾ ਝਾੜ 'ਤੇ ਕਾਫੀ ਆਪਣਾ ਫਰਕ ਪੈਂਦਾ। ਫਿਰ ਹੌਲੀ ਹੌਲੀ ਜਦੋਂ ਬਿਮਾਰੀ ਵੱਧ ਜਾਂਦੀ ਹੈ ਤਾਂ ਸਾਰਾ ਹੀ ਸਾਰਾ ਜਿਹੜਾ ਆਪਣਾ ਬੂਟਾ ਸੁੱਕ ਜਾਂਦਾ। ਅਤੇ ਜਿਹੜੇ ਕਿਸਾਨ ਵੀਰੋ ਇਹਦੀ ਆਪਾਂ ਵੀ ਰੋਕਥਾਮ ਕਿਵੇਂ ਕਰਨੀ ਹੈ, ਰੋਕਥਾਮ ਵੀ ਆਪਾਂ ਪਾਣੀ, ਜਿਹੜੇ ਆਪਣੀ ਯੂਰੀਏ ਵਾਲੀਆਂ ਖਾਦਾਂ ਨੇ, ਨਾਈਟ੍ਰੋਜਨ ਖਾਦਾਂ ਆਪਾਂ ਨੂੰ ਜ਼ਿਆਦਾ ਓਵਰਡੋਜ਼ ਵਿੱਚ ਨਹੀਂ ਪਾਉਣੀਆਂ ਚਾਹੀਦੀਆਂ ਨੇ। ਜ਼ਿਆਦਾ ਸਮਾਂ ਆਪਾਂ ਨੂੰ ਪਾਣੀ ਖੇਤ 'ਚ ਖੜ੍ਹਾ ਕੇ ਨਹੀਂ ਰੱਖਣਾ ਚਾਹੀਦਾ। ਅਤੇ ਜਿਹੜੀ ਆਪਣੀ ਝੋਨੇ ਦੀ ਪਨੀਰੀ ਹੈ, ਆਪਣੇ ਇਹ ਬੀਜਦੇ ਆਪਾਂ ਨੂੰ ਛਾਵੇਂ ਨਹੀਂ ਬੀਜਣੀ ਚਾਹੀਦੀ। ਅਤੇ ਇਹ ਆਪਣੇ ਦੋ ਤਿੰਨ ਤਕਰੀਬਨ ਜਿਹੜੇ ਆਪਣਾ ਜੇਕਰ ਜ਼ਿਆਦਾ ਨਾਈਟ੍ਰੋਜਨ ਆਪਾਂ ਵਰਤਾਂਗੇ, ਜ਼ਿਆਦਾ ਯੂਰੀਆ ਖਾਦ ਵਰਤਾਂਗੇ, ਤਾਂ ਇਹਦੇ ਨਾਲ ਜਿਹੜੀਆਂ ਆਪਣੀਆਂ ਬਿਮਾਰੀਆਂ ਜ਼ਿਆਦਾ ਆਉਂਦੀਆਂ ਨੇ, ਉੱਲੀ ਦੀਆਂ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ ਨੇ, ਅਤੇ ਜਿਹਦੇ ਨਾਲ ਆਪਣਾ ਕਣਕ ਝੋਨੇ ਦਾ ਝਾੜ ਵੀ ਘੱਟ ਜਾਂਦਾ। ਅਤੇ ਜਿਹੜਾ ਆਪਣਾ ਪਾਣੀ ਦਾ ਮੈਨੇਜਮੈਂਟ ਵੀ ਆਪਣਾ ਸਹੀ ਹੋਣਾ ਚਾਹੀਦਾ। ਤਕਰੀਬਨ ਆਪਾਂ ਪੰਦਰਾਂ ਵੀਹ ਦਿਨ ਜਿਹੜਾ ਆਪਾਂ ਨੂੰ ਪਾਣੀ ਖੜ੍ਹਾ ਕੇ ਰੱਖਣਾ ਆਪਣੀ ਮਜਬੂਰੀ ਹੁੰਦਾ, ਕਿਉਂਕਿ ਤਾਂ ਜੋ ਨਦੀਨ ਆਪਣੇ ਕੰਟਰੋਲ ਰਹਿਣ। ਉਸ ਤੋਂ ਬਾਅਦ ਕਿਸਾਨ ਵੀਰੋ, ਆਪਾਂ ਨੂੰ ਪਾਣੀ ਹਵਾ ਲਵਾ ਲਵਾ ਕੇ ਹੀ ਲਗਾਉਣਾ ਚਾਹੀਦਾ ਚੰਗੇ ਝਾੜ ਦੇ ਵਾਸਤੇ। ਬਾਕੀ ਆਪਣਾ ਕਿਸਾਨ ਵੀਰੋ ਜਿਹੜਾ ਸਹੀ ਸਮਾਂ ਹੈ ਪੰਦਰਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਤੱਕ ਆਪਾਂ ਇਸ ਦੀ ਲਵਾਈ ਕਰਕੇ ਇੱਕ ਵਧੀਆ ਝਾੜ ਲੈ ਸਕਦੇ ਹਾਂ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਤੇ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।